ਮੈਂ ਸੂਟਾਂ ਦਾ ਕੰਬੀਨੇਸ਼ਨ ਕਰ ਕਰਕੇ ਬਣਾ ਕੇ ਪਾਉਣ ਦੀ ਕੋਸ਼ਿਸ਼ ਕਰਦੀ, ਕਿਹੜੇ ਜੈਂਪਰ ਨਾਲ ਕਿਹੜੀ ਸਲਵਾਰ ਸੋਹਣੀ ਲੱਗਦੀ, ਕਿਹੜਾ ਦੁਪੱਟਾ ਸੋਹਣਾ ਲੱਗਦਾ ਆ। ਮੈਨੂੰ ਆਹ ਸੋਹਣਾ ਲੱਗਿਆ, ਹੁਣ ਦੇਖਦੇ ਆ, ਪੁੱਛਦੀ ਆ ਜਾ ਕੇ ਵੀ ਆਹ ਸੂਟ ਕਿੱਦਾਂ ਦਾ ਲੱਗਾ। ਜੇ ਤੇ ਪਾਸ ਹੋ ਗਿਆ ਤਾਂ ਪੈਣਾ ਆ, ਨਹੀਂ ਪਾਸ ਹੋਇਆ ਤਾਂ ਨਹੀਂ ਪੈਣਾ। ਆ ਫੜਿਓ ਕੈਮਰਾ ਤੇ ਦੱਸਿਓ ਮੈਨੂੰ ਵੀ ਸੂਟ ਮੇਰਾ ਕਿੱਦਾਂ ਦਾ ਲੱਗਾ।
ਹਾਂ, ਕੀ ਕੀ ਹੋਇਆ? ਮੈਂ ਜਾ ਮੈਂ ਹੁਣ ਇਹ ਕੰਮ ਕਰਨਾ।
ਦੱਸੋ।
ਹਾਂ,
ਨਹੀਂ ਮੁੜ ਕੇ ਕਹਿਣਾ ਆ ਨਹੀਂ ਚੰਗਾ, ਆਹ ਕਿੱਦਾਂ ਦਾ ਪਾ ਲਿਆ, ਆਹ ਸੋਹਣਾ ਨਹੀਂ ਆ, ਮਾੜਾ ਵਾ, ਚੰਗਾ ਹੈ।
ਤੇ ਸਹੀ ਆ, ਸਹੀ ਆ, ਸਹੀ ਆ।
ਸਹੀ ਆ, ਸਹੀ ਨਾ ਕਿਹਾ ਕਰੋ, ਸੋਹਣਾ ਕਿਹਾ ਕਰੋ। ਸਹੀ ਤੇ ਸੋਹਣੇ 'ਚ ਫਰਕ ਹੁੰਦਾ।
ਦੱਸ, ਮੈਂ ਸੁੱਤੇ ਪਏ ਨੂੰ ਮੈਂ ਕਾਰ ਹੀ ਲੱਗਾ ਸੀ ਆਪਦੇ।
ਹਾਂ, ਸਾਰੇ ਤੁਸੀਂ ਲੱਗੇ ਰਹਿੰਦੇ ਆ।
ਅਹ ਲਓ ਜੀ, ਕੀ ਬਾਤ ਹੈ।
ਸੋਹਣਾ ਲੱਗਦਾ।
ਵੀਡੀਓ ਪੱਕੀ ਗੱਲ ਹੈ, ਸੱਚ ਦੱਸੀ, ਵੀਡੀਓ ਦੇਖੀ ਕੋਈ?
ਹਾਂ
ਕਿਉਂਕਿ ਸਾਡੇ ਘਰ ਅੱਗੇ ਵੀ ਕਈ ਵਾਰੀ ਹੋਇਆ ਇਹ ਚੀਜ਼।
ਹਾਂ,
ਇਹਨੇ ਵੀਡੀਓ ਦੇਖਣੀ ਆ ਕਿਸੇ ਨਾ ਕਿਸੇ ਦੀ ਟਿਕਟੌਕ ਦੇ ਉੱਤੇ ਵੀ ਕਿਸੇ ਨੇ ਦੱਸਤਾ ਆਹ ਸੂਟ ਇਦਾਂ ਕਰਕੇ ਪਾ ਲਓ ਤੇ ਹੁਣ ਕੰਬੀਨੇਸ਼ਨ।
ਨਹੀਂ ਦ- ਦੱਸਿਆ ਨਹੀਂ, ਕੰਬੀਨੇਸ਼ਨ ਹੀ ਇਦਾਂ ਦਾ ਸੀ ਤੇ ਮੈਂ ਕਿਹਾ ਸਾਡੇ ਕੋਲ ਵੀ ਹੈਗਾ ਵਾ ਕਲਰ ਤੇ ਆਪਾਂ ਪਾ ਕੇ ਦੇਖਦੇ ਕਿੱਦਾਂ ਦਾ ਲੱਗਦਾ ਇਹ।
ਹਾਂ, ਹੂੰ ਨਹੀਂ, ਵਧੀਆ ਲੱਗਦਾ।
ਇੱਕ ਹੁਣ ਆਹ ਕੱਲਾ ਸੂਟ ਆ, ਆਹ ਕੱਲਾ ਆ, ਦੋ ਹੋਏ, ਤਿੰਨ ਬਣ ਗਏ ਹੁਣ।
ਨਹੀਂ, ਇਹ ਪੂਰਾ ਇਹ ਪੂਰਾ ਸੂਟ ਇਹਦੇ ਨਾਲ ਜਿਹੜਾ ਸੂਟ ਹੈ, ਇਹਦੇ ਨਾਲ ਦੀ ਸਲਵਾਰ ਹੋਣੀ ਉਦਾਂ।
ਹਾਂ, ਇਹ ਇਹ ਵੀ ਪੂਰਾ ਸੂਟ ਆ।
ਅੱਛਾ, ਫੁੱਲ ਸੂਟ, ਉਹ ਵੀ ਫੁੱਲ ਸੂਟ ਆ।
ਹਾਂ, ਤੇ ਦੋ ਪੈਣੇ ਸੀ ਓਦਾਂ, ਹੁਣ ਇਹ ਤਿੰਨ ਬਣ ਗਏ।
ਤਿੰਨ ਕਿੱਦਾਂ ਬਣ ਕੇ? ਦੋ ਹੀ ਬਣੇ ਆ।
ਕਿਉਂ?
ਤਿੰਨ ਕਿੱਦਾਂ ਬਣ ਗਏ?
ਆ ਵੱਖਰਾ ਵੀ ਪੈ ਜਾਣਾ, ਆ ਵੀ ਵੱਖਰਾ ਪੈ ਜਾਣਾ, ਆ ਇੱਕ ਵੱਖਰਾ ਬਣ ਗਿਆ।
ਅੱਛਾ ਹਾਂ, ਤੇ ਚਾਰ ਬਣ ਗਏ, ਤਿੰਨ ਤਿੰਨ ਬਣ ਗਏ।
ਤਿੰਨ ਬਣ ਗਏ ਕਿ ਤਿੰਨ ਬਣ ਗਏ। ਇਦਾਂ ਰਲਾ ਮਿਲਾ ਕੇ ਪਾ ਲੈਣੇ ਚਾਹੀਦੇ ਨੇ।
ਨਹੀਂ, ਹੁਣ ਇੱਕ ਵਾਰੀ ਇਦਾਂ ਬਣ ਗਿਆ ਤੇ ਦੂਜੀ ਵਾਰੀ ਚ ਇਹਦੇ ਇਹਦੇ ਨਾਲ ਦਾ ਸੂਟ ਪਾ ਲਾ, ਇਹਦੇ ਤੀਜੀ ਵਾਰ ਦਾ ਆ ਫੁੱਲ ਪਾ ਲਾ, ਚੌਥੀ ਵਾਰ ਆਹ ਫੁੱਲ ਪਾ ਲਾ, ਚਾਰ ਹੋ ਗਏ।
ਇਹ ਦੂਜੀ ਵਾਰ ਕੱਲਾ, ਹਾਂ, ਤੇ ਤੀਜੀ ਵਾਰ ਚ ਇਹਦੇ ਨਾਲ ਦਾ ਪਾ ਲੂ ਸਾਰਾ।
ਤਿੰਨ ਕਿੱਦਾਂ ਹੋ ਗਏ?
ਆਹ, ਤਿੰਨ ਹੋਏ, ਇੱਕ ਆਹ ਪੂਰਾ।
ਚਾਰ ਹੋਏ। ਤੁਸੀਂ ਦੱਸਿਓ ਕਮੈਂਟ ਕਰਕੇ ਵੀ ਤਿੰਨ ਬਣਦੇ ਕਿ ਚਾਰ ਬਣਦੇ, ਹਨਾ?
ਤਿੰਨ ਬਣਦੇ, ਤਿੰਨ ਬਣਦੇ,
ਆ ਇਹ ਹੁਣ ਕਮੈਂਟ ਤੇ ਪਤਾ ਲੱਗੂਗਾ ਵੀ ਕਿੰਨੇ ਬਣੇ। ਤਿੰਨ ਬਣੇ, ਦੋ ਸੂਟ ਆ ਹਨਾ, ਦੋਵਾਂ ਸੂਟਾਂ ਦੇ ਮੰਨ ਲਾ ਵੀ ਤੂੰ ਦੋ ਡਿਜ਼ਾਈਨ ਬਣ ਗਏ ਵੱਖਰੇ ਵੱਖਰੇ, ਤੇ ਦੋ ਸੂਟ ਵੀ ਹੈਗੇ ਆ।
ਤਿੰਨ ਤਿੰਨ। ਹਾਂ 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 ਹਾਂ, ਚਾਰ। ਮੈਂ ਬੜੀ ਇੰਟੈਲੀਜੈਂਟ ਆ ਮੈਥ ਚ ਮੈਂ।
ਚਾਹ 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 ਹੀ ਬੜਾ। ਦੱਸਿਓ ਉਹਦਾ ਵੀ, ਸੱਚੀ ਦੱਸਿਓ ਵੀ ਦੋ ਬਣਦੇ, ਤਿੰਨ ਬਣਦੇ ਕਿ ਚਾਰ ਬਣਦੇ, ਤੁਸੀਂ ਦੱਸਿਓ ਕਮੈਂਟ ਕਰਕੇ।
ਚਾਹ ਹੀ ਬੜਾ ਹਿਸਾਬ ਕਿਤਾਬ ਨਹੀਂ ਲੱਗ ਰਿਹਾ, ਹਿਸਾਬ ਕਿਤਾਬ ਨਹੀਂ ਲੱਗਣ ਡਿਆ ਨਾ, ਤੇ ਕਨਫਿਊਜ਼ ਹੋ ਗਈ ਸੀ।
ਹਿਸਾਬ ਕਿਤਾਬ ਤਾਂ ਅਲਮਾਰੀਆਂ ਨੂੰ ਨਹੀਂ ਲੱਗਣ ਦਿਆ।
ਅਲਮਾਰੀ ਕੀ ਕਰੇ, ਅਲਮਾਰੀ ਕੋਈ ਨਹੀਂ, ਆਪਾਂ ਵਧੀਆ ਵੱਡੀ ਅਲਮਾਰੀ ਬਣਾਉਣੀ ਜਿਹਦੇ ਚ ਮੇਰੇ ਸਾਰੇ ਹੀ ਸੂਟ ਹੋਣਗੇ।
ਆਪਾਂ ਕੰਧ 'ਚ ਹੀ ਅਲਮਾਰੀ ਬਣਾ ਦੇਣੀ।
ਹਾਂ, ਸਾਰੀ ਕੰਧ ਚ ਅਲਮਾਰੀ ਬਣਾਉਣੀ, ਸਿਰਫ ਇਕੱਲੇ ਮੇਰੇ ਸੂਟ ਸਾਟ ਹੀ ਹੋਣਗੇ ਉਹਦੇ ਵਿੱਚ।
ਹੂੰ
ਇੱਕ ਮੈਨੂੰ ਜੁੱਤੀਆਂ ਵਾਲੀ ਅਲਮਾਰੀ ਬਣਾ ਦਿਓ ਵੱਡੀ ਸਾਰੀ।
ਪਹਿਲਾਂ ਕੰਧ ਵੀ ਇਹੋ ਜਿਹੀ, ਪਹਿਲਾਂ ਇਹੋ ਜਿਹੀ ਕੰਧ ਵੀ ਚਾਹੀਦੀ ਹੈ ਨਾ।
ਹਾਂ, ਨਹੀਂ, ਇੱਕ ਮੈਂ ਕਿਹਾ ਵੱਡੀ ਜੁੱਤੀਆਂ ਵਾਲੀ ਅਲਮਾਰੀ ਬਣਾ ਤੇ ਜਿਸ ਚ ਵੈਸਟਰਨ ਜੁੱਤੀਆਂ ਹੋਣ, ਪੰਜਾਬੀ ਬੂਟ ਵਗੈਰਾ ਹੋਣ।
ਨਹੀਂ, ਆਪਾਂ ਇੱਕ ਕਮਰਾ ਹੀ ਇੱਕ ਕਮਰਾ ਹੀ ਇੱਦਾਂ ਦਾ ਬਣਾ ਲਵਾਂਗੇ ਨਾ, ਇੱਕ ਕੰਧ ਨਾਲ ਤੇਰੇ ਸੂਟ ਹੋਣ, ਇੱਕ ਕੰਧ ਨਾਲ ਤੇਰੀਆਂ ਜੁੱਤੀਆਂ ਹੋਣ, ਇੱਕ ਕੰਧ ਨਾਲ ਤੇਰੇ ਪਰਸ ਹੋਣ, ਇੱਕ ਕੰਧ ਇੱਕ ਕੰਧ ਨਾਲ ਹਾਂ ਕਾਸਮੈਟਿਕ ਦਾ ਸਮਾਨ ਹੋਵੇ, ਬਸ ਗੱਬੇ ਕੁਛ ਨਾ ਹੋਵੇ, ਪੰਜ ਸੱਤ ਲਾਈਟਾਂ ਲੱਗੀਆਂ ਹੋਣ, ਜਿੱਧਰ ਨੂੰ ਘੁੰਮੇ ਲਾਈਟਾਂ ਘੁੰਮੀ ਜਾਣ ਤਾਂ ਬਸ ਤੂੰ ਦੇਖੀ ਜਾਵੇਂ, ਸ਼ੀਸ਼ੇ ਲੱਗੇ ਹੋਣ, ਹਨਾ ਹਨਾ ਸਾਰਾ ਕੁਝ ਇਦਾਂ ਹੋਣਾ ਚਾਹੀਦਾ ਨਾ।
ਹਾਂ, ਘੜੀਆਂ ਹੋਣ, ਕਾਸਮੈਟਿਕ ਹੋਵੇ। ਹਾਂ, ਸਹੀ ਗੱਲ ਆ। ਹਾਂ, ਸਿਹਤ ਸਿਹਤ ਸਹੀ ਰਵੇ ਫਿਰ ਤੇ ਸਾਰਾ ਕੁਝ ਚੰਗਾ ਲੱਗਦਾ। ਮਤਲਬ ਵੀ ਨਹੀਂ ਨਹੀਂ, ਵੈਸੇ ਗੱਲ ਕਰਦੀ ਆ ਵੀ ਜਿੰਨਾ ਚਿਰ ਕਾਇਮ ਰਹੀਏ, ਪਾਉਣ ਜੋ- ਲਾਉਣ ਜੋਗੇ ਰਹੀਏ।
ਸਿਹਤ ਵਧੀਆ ਹੀ ਆ, ਸਿਹਤ ਨੂੰ ਕੀ ਹੋਇਆ। ਹਾਂ
ਜਦੋਂ ਬੁੱਢੇ ਹੋ ਗਏ ਉਦੋਂ ਕਹਿਣਾ ਕੋਈ ਨਹੀਂ, ਫਿੱਕਾ ਜਿਹਾ ਰੰਗ ਜਿਹੜਾ ਪਾ ਲਿਆ ਕੋਈ ਗੱਲ ਨਹੀਂ, ਸਭ ਚੱਲਦਾ ਆ।
ਅਹ
ਤੇ ਮੈਂ ਸੂਟ ਦਿਖਾਉਣ ਆਈ ਸੀ, ਮੈਂ ਕਿਹਾ ਮੁੜ ਕੇ ਰਿਜੈਕਟ ਕਰ ਦਿੰਦੇ ਹੁੰਨੇ ਆ, ਤੇ ਚੱਲ ਇੱਕ ਵਾਰ ਆਪ ਵੀ ਪਾ ਕੇ ਦੇਖ ਲਾਂ ਤੇ ਤੁਹਾਨੂੰ ਵੀ ਦਿਖਾ ਦੇ, ਆਈਡੀਆ ਮਿਲ ਜਾਣਾ, ਉਹਨਾਂ ਨੂੰ ਵੀ ਆਈਡੀਆ ਮਿਲ ਜਾਣਾ ਹਨਾ।
ਹਾਂ, ਹੁਣ ਜਿਹਨਾਂ ਨੇ ਵੀਡੀਓ ਦੇਖਣੀ ਉਹਨਾਂ ਨੂੰ ਵੀ ਆਈਡੀਆ ਮਿਲ ਜੂਗਾ ਨਾ, ਆਈਡੀਆ ਵੀ ਮਿਲ ਜਾਣਾ ਕਿ ਨਾਲੇ ਪਤਾ ਲੱਗ ਜਾਊਗਾ ਵੀ ਕੋਈ ਦੱਸੂਗਾ ਵੀ ਸਹੀ ਹੈ ਜਾਂ ਗਲਤ ਆ।
ਆਈਡੀਆ ਅਸੀਂ ਵੀ ਇਦਾਂ ਹੀ ਆਈਡੀਆਜ਼ ਲੈਣੇ। ਹਾਂ ਚਲੋ ਕੋਈ ਨਹੀਂ, ਜੇ ਕਮੈਂਟ ਜ਼ਰੂਰ ਕਰਿਓ।
ਕਲਰ ਕਈ ਵਾਰੀ ਵੀਡੀਓ ਦੇ ਵਿੱਚ ਸਹੀ ਤੇ ਕਲਰ ਕਿਹੜੇ ਕਿਹੜੇ ਬੋਲ ਕੇ ਦੱਸਦੇ ਹੁਣ ਆਪਦੇ
ਕਲਰ ਇੱਕ ਪਰਪਲ ਆ ਤੇ ਸੀ ਗ੍ਰੀਨ ਸਲਵਾਰ ਆ, ਸੀ ਗ੍ਰੀਨ ਦੁਪੱਟਾ।
ਸੂਟਾਂ ਬਾਰੇ ਜੇ ਮਾੜੀ ਜਿਹੀ ਗੱਲ ਛੇੜਦਾ ਇਦਾਂ ਕਰਦਾ ਬਸ ਐ ਹੋ ਜਾਂਦਾ ਕੰਮ।
ਹਾਂ ਇਹ ਹੋ ਜਾਂਦਾ।
ਮੈਂ ਪਤਾ ਨਹੀਂ ਕਿਹੜੇ ਕਿਹੜੇ ਵੀਡੀਓ ਬਣਾਉਣੀ, ਵੀਡੀਓ ਬਣਾਉਣੀ ਪੁੱਛਦੀ,
ਮੈਂ ਉੱਤੇ ਕੰਮ ਤੇ ਕੋਈ ਹੋਰ ਕਰਨ ਗਈ, ਫਿਰ ਮੇਰਾ ਸੂਟਾਂ ਵੱਲ ਧਿਆਨ ਚਲੇ ਗਿਆ। ਮੈਂ ਚੱਲ ਮਾੜਾ ਦੇਖਦੀ, ਮੈਂ ਕਿਹਾ ਮੈਂ ਜਾ ਕੇ ਇੱਕ ਵਾਰ ਪਾ ਕੇ ਦੇਖਾਂ ਤੇ ਫਿਰ ਮੈਂ ਕਿਹਾ ਦਿਖਾਉਣੀ ਆ ਵੀ ਕਿੱਦਾਂ ਹਿਸਾਬ ਕਿਤਾਬ ਆ,
ਮੈਂ ਬੈਠਾ ਵੀਡੀਓ ਐਡੀਟਿੰਗ ਕਰਦੇ ਆ। ਹੂੰ ਅੱਛਾ, ਬੰਦੇ ਦਾ ਰਿਵਿਊ ਪਹਿਲਾਂ ਲੈ ਲਈਏ ਨਾ।
ਰਿਵਿਊ ਫਿਰ ਘਰੋਂ ਜਦੋਂ ਪਾਸ ਨਹੀਂ ਹੋਊਗਾ।
ਇਹ ਅੱਜ ਦਿਲੋਂ ਇਹ ਤਿਆਰੀਆਂ ਹਨਾ ਸਾਡੇ ਵੀ ਐਤਵਾਰ ਨੂੰ ਹੀ ਗੁਰੂ ਘਰ ਚਲੋ ਸੂਟ ਪੈਣੇ ਹੁੰਦੇ ਮੇਨ, ਸਾਰਾ ਹਫਤਾ ਦਾ ਕੰਮਾਂ ਤੇ ਰਹੀਦਾ ਆ। ਤੇ ਸਾਡੇ ਘਰ ਦੇ ਵਿੱਚ ਯਾਨੀ ਕਿ ਐਤਵਾਰ ਨੂੰ ਜਦੋਂ ਆ ਜਾਂਦੇ ਨਾ ਗੁਰਦੁਆਰੇ, ਪੂਰਾ ਹਫਤਾ ਇਹੀ ਕੰਮ ਚੱਲਦਾ ਰਹਿੰਦਾ, ਮੈਂ ਅਗਲੇ ਐਤਵਾਰ ਸੂਟ ਕਿਹੜਾ ਪਾ ਕੇ ਜਾਣਾ ਪੂਰਾ ਹਫਤਾ।
ਇਹ ਤੇ ਸੂਟ ਗੁਰਦੁਆਰੇ ਪਾਉਣ ਨੂੰ ਮੰਗਾਏ, ਹੋਰ ਕਿੱਥੇ ਜਾਣਾ ਹੁੰਦਾ ਇੱਥੇ?
ਹਾਂ ਆ ਚਲੋ ਗੁਰੂ ਘਰ ਤੇ ਜਾਣਾ ਹੁੰਦਾ ਆ ਵੀ ਪੂਰਾ ਹਫਤਾ ਇਹ ਕੰਮ ਚੱਲਦਾ।
ਆਹੋ,
ਇੱਕ ਤਾਂ ਟੰਗਿਆ ਹੁੰਦਾ ਆ, ਐਂਡ ਵਾਲੇ ਦਿਨ ਉਹ ਪਾਇਆ ਨਹੀਂ ਹੁੰਦਾ, ਪਾਉਣਾ ਹੋਰ ਹੀ ਹੁੰਦਾ ਕੋਈ।
ਸਾਰਿਆਂ ਨਾਲ ਏਦਾਂ ਹੁੰਦਾ, ਸਾਰੀਆਂ ਬੀਬੀਆਂ ਭੈਣਾਂ ਏਦਾਂ ਕਰਦੀਆਂ, ਮੂਡ ਬਦਲ ਜਾਂਦਾ
ਅਹ ਇਹ ਦੇਖ ਲੈਣਾ ਹੁੰਦਾ ਫਲਾਨੀ ਨੇ ਆਹ ਪਾ ਲਿਆ, ਉਹਨੇ ਆਹ ਪਾ ਲਿਆ ਤੇ ਮੈਂ ਆਹ ਪਾ ਲਿਆ ਤੇ ਮੈਂ ਕੀ ਇਹਦੇ ਕੋਲ ਵੱਖਰਾ ਪਾ ਕੇ ਜਾਣਾ। ਬੀਬੀਆਂ ਦਾ ਅੱਧੀਆਂ ਬੀਬੀਆਂ ਦਾ ਧਿਆਨ ਹੀ ਸੂਟਾਂ 'ਚ ਹੁੰਦਾ ਹੋਣਾ ਨਾ ਵੀ ਹਾਂ ਵੀ ਉਹਨੇ ਸੂਟ ਆਹ ਪਾਇਆ ਆ।
ਵੱਖਰਾ। ਹਾਂ, ਜੇ ਬੁੜੀਆਂ ਸੂਟ ਨਾ ਖਰੀਦਣ ਤਾਂ ਦੁਕਾਨਦਾਰਾਂ ਦੀ ਦੁਕਾਨਦਾਰੀ ਕਿੱਦਾਂ ਚੱਲੇ, ਦੱਸੋ ਮੈਨੂੰ, ਦੁਨੀਆਦਾਰੀ ਕਿੱਦਾਂ ਚੱਲੂ ਹੈਨਾ?
ਨਾ ਇਹ ਤਾਂ ਗੱਲ ਹੈਗੀ ਆ।
ਸਾਰਾ ਕੁਝ ਹੁਣ ਸੋਨਾ ਤੇ ਇੰਨਾ ਮਹਿੰਗਾ ਹੋ ਗਿਆ, ਉਹ ਬਣਾਉਣਾ ਤੇ ਥੋੜਾ ਜਿਹਾ ਔਖਾ ਆ, ਤੇ ਸੂਟ ਸਾਟ ਤਾਂ ਬੰਦਾ ਚੱਲ ਲੈ ਹੀ ਲੈਂਦਾ।
ਹੂੰ
ਸੋਨਾ ਵੀ ਬਣਾਉਣਾ ਚਾਹੀਦਾ ਵੈਸੇ, ਪ੍ਰਾਪਰਟੀ ਹੁੰਦੀ ਆ।
ਪ੍ਰਾਪਰਟੀ ਪ੍ਰਾਪਰਟੀ ਰੱਖਣ ਨੂੰ ਵੀ ਬੜਾ ਡਰ ਲੱਗਦਾ ਇਹੋ ਜਿਹੀ ਪ੍ਰਾਪਰਟੀ ਹੁਣ। ਆ ਨਹੀਂ, ਇੰਡੀਆ ਦੇ ਵਿੱਚ ਤਾਂ ਡਰ ਹੈਗਾ ਹੈਗਾ, ਇਹਨਾਂ ਕੰਟਰੀਆਂ 'ਚ ਵੀ ਡਰ ਹੈਗਾ ਹੀ ਆ।
ਸਾਰੇ ਪਾਸੇ ਹੀ ਆ ਇਹਨੂੰ ਬਣਾ ਕੇ।
ਇੱਥੇ ਕਿੰਨੀਆਂ ਚੋਰੀਆਂ ਹੁੰਦੀਆਂ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕੱਢ ਕੇ, ਮਿੰਟ ਪੰਜ ਨਹੀਂ ਲਾਉਂਦੇ ਅਗਲੇ ਕੱਢ ਕੇ ਲੈ ਜਾਂਦੇ। ਵਧੀਆ ਮੈਂ ਕਹਿੰਦਾ ਆਪਣੇ ਕੋਲ ਹੈ ਨਹੀਂਗਾ।
ਚਲੋ ਕੋਈ ਨਹੀਂ, ਆਪਾਂ ਕਿੱਥੇ ਜਾਣਾ ਪਾ ਕੇ, ਜੋ ਹੈਗਾ ਸਾਥੀ ਸਾਡੇ ਆ, ਸ਼ੁਕਰ ਆ ਰੱਬ ਦਾ ਜੋ ਕੁਛ ਆ।
ਆਹ ਉਹ ਮੈਂ ਇੱਕ ਦੀ ਵੀਡੀਓ ਦੇਖਦਾ ਸੀਗਾ ਇੰਡੀਆ, ਉਹ ਬੰਦੇ ਵਿਚਾਰੇ ਦੱਸਣ ਦਾ ਕਹਿੰਦੇ ਸਾਨੂੰ ਹਨਾ ਜੇ ਅਸੀਂ ਖੇਤਾਂ ਨੂੰ ਗੇੜਾ ਮਾਰਨ ਜਾਣਾ ਸਾਨੂੰ ਸੌ ਪੰਜਾਹ ਰੁਪਈਆ ਜੇਬ 'ਚ ਰੱਖਣਾ ਪੈਂਦਾ, ਕਹਿੰਦੇ ਨਹੀਂ ਤਾਂ ਵੱਧ ਕੁੱਟਦੇ, ਕਹਿੰਦੇ ਤੁਹਾਡੇ ਕੋਲ ਕਿਉਂ ਨਹੀਂ।
ਹੂੰ ਹੂੰ ਤੇ ਹੋਰ ਕੀ ਕਰੂ ਬੰਦਾ, ਜਾਨ ਬਚਾਉਣ ਦੀ ਖਾਤਰ ਹਾਂ ਪਾਉਣੇ ਪੈਂਦੇ।
ਕਹਿੰਦੇ ਸਾਨੂੰ ਰੱਖਣੇ ਪੈਂਦੇ ਜੇਬ 'ਚ, ਕਹਿੰਦਾ ਜੇ ਨਹੀਂ ਹੁੰਦੇ ਨਾ ਤਾਂ ਉਹ ਕੁੱਟਦੇ, ਜ਼ਿਆਦਾ ਕੁੱਟਦੇ ਆ। ਕਹਿੰਦੇ ਵੀ ਤੁਸੀਂ ਰੱਖੇ ਕਿਉਂ ਨਹੀਂ ਜੇਬ, ਤੁਹਾਡੇ ਕੋਲ ਹੈ ਕੱਖ ਨਹੀਂ, ਉਦੋਂ ਤੁਰੇ ਫਿਰਦੇ ਤੁਸੀਂ। ਕਹਿੰਦੇ ਕੀ ਕਰੀਏ, ਕਹਿੰਦੇ ਅਸੀਂ, ਕਹਿੰਦੇ ਜੇ ਕੋਲ ਨਹੀਂ ਹੈਗੇ ਤਾਂ ਤਾਂ ਵੀ ਕੁੱਟ ਪੈਣੀ ਪੈਣੀ ਤੇ ਰੱਖਣੇ ਪੈਂਦੇ ਵੀ ਸਾਨੂੰ ਜ਼ਿਆਦਾ ਕੁੱਟਣਾ ਉਹਨਾਂ ਨੇ।
ਬਸ ਹੱਦ ਹੁੰਦੀ ਦੁਨੀਆ ਵਾਲੀ। ਤੇ ਮੈਂ ਉਹਨੂੰ ਕੁੱਟ ਦੇਣਾ ਆ, ਸੋਫਿਆਂ ਤੇ ਛਾਲਾਂ ਮਾਰੀ ਜਾਂਦਾ, ਇਹ ਦੇਖ ਲਓ।
ਓ ਭਾਜੀ ਹਟ ਜਾ। ਆਹ ਦੇਖੋ ਨਿੱਕੇ ਦੇ ਕੰਮ, ਇੱਕ ਸੋਫੇ ਤੋਂ ਦੂਜੇ ਤੇ ਦੂਜੇ ਤੋਂ ਉੱਧਰ, ਬਸ ਇਹਦਾ ਇਹ ਕੰਮ ਚੱਲਦਾ ਸਾਰਾ ਦਿਨ ਸਿਲਸਿਲਾ ਇਹਦਾ। ਕਿਉਂ?
ਤਾਂ ਹੁਣ ਹੁਣ ਫਿਰ ਮੈਂ ਸੈੱਟ ਕਰਕੇ ਰੱਖ ਲਵਾਂ ਇਹਨੂੰ, ਹੁਣ ਮੈਂ ਪਾ ਕੇ ਦੇਖ ਲਿਆ ਬਸ।
ਹਾਂ ਹਾਂ ਹੋਰ ਕੋਈ ਸੇਵਾ ਹੋਰ ਵੀ ਪਾ ਕੇ ਦਿਖਾਉਣਾ ਕਿ ਨਹੀਂ?
ਨਹੀਂ ਨਹੀਂ ਬਸ ਫੇਰ ਅਗਲੀ ਵਾਰ ਨੂੰ ਸਹੀ।
ਮੈਂ ਕਿਹਾ ਦੱਸ ਦੇ ਹੁਣ।
ਹੁਣ ਸਾਰੇ ਇੱਕ ਵਾਰ ਥੋੜੀ ਦਿਖਾ ਦੇਣੇ, ਪੁਰਾਣੇ ਹੋ ਜਾਣਗੇ ਨਾ।
ਇਹ ਵੀ ਇਹ ਵੀ ਬੜਾ ਰੀਜ਼ਨ ਹੁੰਦਾ ਨਾ।
ਹਾਂ
ਹੁਣ ਇਹਨੇ ਕਹਿਣਾ, ਹੁਣ ਇਹਨੇ ਪਤਾ ਕਹਿਣਾ ਇਹ ਵੀਡੀਓ ਨਾ ਕਿਤੇ ਛੇਤੀ ਅਪਲੋਡ ਕਰਦੀ।
ਨਹੀਂ ਅਜੇ ਨਾ ਕਰਿਓ, ਮੈਨੂੰ ਸੂਟ ਪਾ ਲੈਣ ਦਿਓ।
ਮੈਨੂੰ ਐਤਵਾਰ ਸੂਟ ਪਾ ਲੈਣ ਦੋ, ਫੇਰ ਕਰਿਓ।
ਕੋਈ ਕੋਈ ਹੋਰ ਬੀਬੀ ਨਾ ਪਾਇਆ ਵੀ ਉਦੋਂ ਨੂੰ।
ਨਹੀਂ ਨਹੀਂ, ਪਾ ਕੇ ਤੁਸੀਂ ਤਾਂ ਪਹਿਲੀ ਸੂਟ ਪਹਿਲਾਂ ਹੀ ਪੁਰਾਣਾ ਕਰ ਦੇਣਾ।
ਹਾਏ ਓ ਰੱਬਾ, ਪੁਰਾਣਾ ਇਹਦਾ ਕੀ ਹੋਣਾ?
ਨਹੀਂ ਨਹੀਂ, ਅਸੀਂ ਨਹੀਂ ਪਾਉਣੀ ਅਜੇ, ਮੈਨੂੰ ਸੂਟ ਪਾ ਕੇ ਗਾ ਲੈਣ
ਹਾਂ, ਇਹ ਹੁਣ ਵੀਡੀਓ ਐਤਵਾਰ ਤੋਂ ਬਾਅਦ ਆ ਤੁਸੀਂ ਦੇਖ ਰਹੇ ਆ, ਇਸ ਕਰਕੇ ਵੀ ਕਿ ਮਨਾ ਕਰ ਦਿੱਤਾ ਗਿਆ ਵੀ ਐਤਵਾਰ ਨੂੰ ਵੀਡੀਓ, ਜਾਣੀ ਕਿ ਐਤਵਾਰ ਤੋਂ ਪਹਿਲਾਂ ਇਹ ਵੀਡੀਓ ਨਹੀਂ ਪਾਉਣੀ।
ਬਾਦਾ ਪੈਣੀ ਆ।
ਹੁਣ ਇਹ ਵੀਡੀਓ ਐਤਵਾਰ ਨੂੰ ਹੀ ਪਾਵਾਂਗੇ।
ਹਾਂ, ਪਰ ਪਹਿਲਾਂ ਸੂਟ ਪਾ ਲੈਣਾ ਆ ਤੇ ਫਿਰ ਵੀਡੀਓ ਪਾਉਣੀ ਆ। ਠੀਕ ਆ,
ਚਲੋ ਸਹੀ ਹੈ ਜੀ।
ਓਕੇ ਜੀ।